ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਹੁਣ ਗਿਣਤੀ ਦੇ ਦਿਨ ਬਚੇ ਨੇ ਤੇ ਜੇਕਰ ਗੱਲ ਕਰੀਏ ਭਾਜਪਾ ਦੀ ਤਾਂ ਭਾਜਪਾ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਚੋਣ ਲੜ ਰਹੀ ਹੈ ਤੇ ਉੱਥੇ ਹੀ ਭਾਜਪਾ ਦੇ ਖਿਲਾਫ ਰੋਸ ਪ੍ਰਦਰਸ਼ਨ ਵੀ ਦੇਖਣ ਨੂੰ ਮਿਲ ਰਿਹਾ ਹੈ। ਕਿਸਾਨਾਂ ਦੇ ਵੱਲੋਂ ਲਗਾਤਾਰ ਭਾਜਪਾ ਉਮੀਦਵਾਰਾਂ ਦਾ ਰੋਸ ਪ੍ਰਦਰਸ਼ਨ ਵੱਧਦਾ ਜਾ ਰਿਹਾ ਹੈ। ਜੇਕਰ ਉੱਥੇ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਉਮੀਦਵਾਰਾਂ ਦੇ ਵੱਲੋਂ ਇਹਨਾਂ ਵਿਰੋਧਾਂ ਨੂੰ ਲੈ ਕੇ ਕਈ ਤਰੀਕੇ ਦੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ। ਬੀਤੇ ਦਿਨੀ ਹੰਸਰਾਜ ਹੰਸ ਉਹਨਾਂ ਦੇ ਵੱਲੋਂ ਇੱਕ ਇੱਕ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਦੇ ਹੋਏ ਕਿਸਾਨਾਂ ਦੇ ਉੱਤੇ ਪ੍ਰਤੀਕਿਰਿਆ ਦਿੱਤੀ ਗਈ ਸੀ ਤੇ ਹੁਣ ਉਸ ਤੋਂ ਬਾਅਦ ਫਿਰੋਜ਼ਪੁਰ ਤੋਂ ਭਾਜਪਾ ਉਮੀਦਵਾਰ ਰਾਣਾ ਸੋਢੀ ਹੋਰਾਂ ਦੇ ਵੱਲੋਂ ਭਾਜਪਾ ਕਿਸਾਨਾਂ ਦੇ ਉੱਤੇ ਵੱਡਾ ਬਿਆਨ ਦੇ ਦਿੱਤਾ ਗਿਆ ਹੈ। ਫਿਰੋਜ਼ਪੁਰ ਤੋਂ ਭਾਜਪਾ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਉਹਨਾਂ ਨੇ ਕਿਸਾਨਾਂ ਨੂੰ ਨਸੀਹਤ ਦਿੱਤੀ ਹੈ ਕਿ ਸਾਡਾ ਛੱਡ ਕੇ ਆਮ ਆਦਮੀ ਪਾਰਟੀ ਦਾ ਵਿਰੋਧ ਕਰੋ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਇਹ ਕਹਿ ਕੇ ਆਈ ਸੀ ਕਿ ਸਰਕਾਰ ਬਣਦੇ ਹੀ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦਿੱਤੀ ਜਾਏਗੀ ਤੇ ਉੱਤੇ ਆਪਣੇ ਵਾਅਦੇ ਤੋਂ ਮੁੱਕਰੀ ਹੈ ਤੇ ਪਹਿਲਾ ਫਰਜ਼ ਕਿਸਾਨਾਂ ਦਾ ਭਾਜਪਾ ਨਹੀਂ ਬਲਕਿ ਆਮ ਆਦਮੀ ਪਾਰਟੀ ਦੇ ਲੋਕਾਂ ਦਾ ਵਿਰੋਧ ਕਰਨਾ ਬਣਦਾ।
ਤੁਹਾਨੂੰ ਮਿਲ ਰਿਹਾ ਜੀ।
ਦੇਖੋ ਜੀ, ਮੈਂ ਇੰਨਾ ਜ਼ਬਰਦਸਤ ਰਿਸਪੌਂਸ ਹੈ ਕਿ ਲੋਕ ਜਿਸ ਤਰ੍ਹਾਂ ਹੜ੍ਹ ਆਇਆ ਹੁੰਦਾ ਨਾ, ਉਵੇਂ ਲੋਕ ਆ ਕੇ ਆਪਣੀ ਗੱਲ ਕਰਦੇ ਨੇ, ਆ ਕੇ ਅਸ਼ੋਰ ਕਰਦੇ ਨੇ ਕਿ ਜੇ ਅਸੀਂ ਵੋਟ ਐਤਕੀ ਤੁਹਾਨੂੰ ਪਾਉਣੀ ਹੈ, ਅਸੀਂ ਬਾਕੀ ਪਾਰਟੀਆਂ ਤੋਂ ਤੰਗ ਆ ਚੁੱਕੇ ਹਾਂ। ਔਰ ਲੋਕਾਂ 'ਚ ਬੜਾ ਉਤਸ਼ਾਹ ਹੈ, ਬੜਾ ਅੱਛਾ ਰਿਸਪੌਂਸ ਹੈ।
ਅਕਾਲੀ ਦਲ ਨੇ ਆਪਣੇ ਜੋ ਮੈਨੀਫੈਸਟੋ ਜਾਰੀ ਕੀਤਾ ਹੈਗਾ, ਕਹਿੰਦੇ ਅਸੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ, ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਾਂਗੇ। ਬੇਸ਼ੱਕ ਜਿਹੜਾ ਪਹਿਲਾਂ ਲੰਮਾ ਸਮਾਂ ਰਾਜ ਕੀਤਾ ਹੈਗਾ, ਹੁਣ ਫਿਰ ਉਹ ਦੁਬਾਰੇ।
ਕਿ ਕਿਹੜੇ ਕਿਹੜੇ ਹਿੱਤਾਂ 'ਚ ਅੱਗੇ ਕੇਜਰੀਵਾਲ ਵੀ ਕਿਸਾਨਾਂ ਦੇ ਹਿੱਤ 'ਚ ਗੱਲ ਕਰ ਗਿਆ, ਉਹੋ ਜਿਹੀ ਗੱਲ ਅਕਾਲੀ ਦਲ ਵਾਲੇ ਕਰ ਲੈਣਗੇ। ਹਿੱਤਾਂ ਦੀ ਗੱਲ ਤਾਂ ਜਦੋਂ ਕਰਨੀ ਹੈਗੀ ਹੈ ਜਾਂ ਜੋ ਕਰ ਰਹੇ ਹੈਗੇ ਆ, ਉਹ ਤਾਂ ਮੋਦੀ ਸਰਕਾਰ ਕਰ ਰਹੀ ਹੈ। ਅਸੀਂ ਐਮ ਐਸ ਪੀ 'ਤੇ ਮਾਲ ਚੱਕ ਰਹੇ ਹੈਗੇ ਹਾਂ, ਅਸੀਂ ਉਹਨਾਂ ਨੂੰ ਸਬਸਿਡੀਜ਼ ਸਬਸਿਡੀਜ਼ ਦੇ ਰਹੇ ਹੈਗੇ ਹਾਂ, ਅਸੀਂ ਉਹਨਾਂ ਦੇ ਖਾਤਿਆਂ 'ਚ ਪੈਸੇ ਜਮ੍ਹਾਂ ਕਰਾ ਰਹੇ ਹੈਗੇ ਹਾਂ, ਅਸੀਂ ਹੋਰ ਜਿਹੜੀਆਂ ਸਹੂਲਤਾਂ ਹੈਗੀਆਂ ਨੇ, ਨਵੇਂ ਡਾਈਵਰਸੀਫਿਕੇਸ਼ਨ ਦੇ ਜਿਹੜੇ ਪ੍ਰੋਗਰਾਮਸ ਨੇ, ਅਸੀਂ ਉਹ ਦੇ ਰਹੇ ਹਾਂ। ਅਕਾਲੀ ਦਲ ਨੇ ਕੀ ਕਰਨਾ ਪਹਿਲਾਂ ਮੈਨੂੰ ਦੱਸੋ।
ਸਰ, ਪਿੰਡਾਂ ਦੇ ਵਿੱਚ ਜਿਵੇਂ ਜਿਸ ਤਰ੍ਹਾਂ ਵਿਰੋਧ ਬੀਜੇਪੀ ਦਾ ਹੋ ਰਿਹਾ, ਕਈ ਵਾਰ ਉਮੀਦਵਾਰ ਦਾ ਵਿਰੋਧ ਹੋ ਰਿਹਾ, ਤੁਸੀਂ ਕਿਵੇਂ ਦੇਖਦੇ ਹੋ ਵੀ ਇਲੈਕਸ਼ਨ ਵਿੱਚ ਪ੍ਰੋਬਲਮਸ ਆ ਰਹੀਆਂ ਨੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ?
ਕੋਈ ਪ੍ਰੋਬਲਮ ਨਹੀਂ ਆ ਰਹੀ ਜੀ।
ਜੀ।
ਮੈਂ ਹੁਣੇ ਆ ਮੀਟਿੰਗਾਂ ਕਰਕੇ ਆਇਆ, ਪੰਜ ਮੀਟਿੰਗਸ ਕੀਤੀਆਂ ਨੇ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ।
ਹੂੰ ਨਹੀਂ, ਜਿਵੇਂ ਵਿਰੋਧ ਹੋ ਰਿਹਾ ਫਿਰ ਤੁਸੀਂ ਵਿਰੋਧ ਨੂੰ ਕਿਵੇਂ ਦੇਖਦੇ ਹੋ?
ਮੈਂ ਮੈਂ ਹਾਂਜੀ,
ਜਿ- ਜਿਸ ਤਰ੍ਹਾਂ ਵਿਰੋਧ ਹੋ ਰਿਹਾ ਹੈ, ਤੁਸੀਂ ਵਿਰੋਧ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਹਿਲੀ ਗੱਲ ਦੇਖੋ, ਇਹ ਮੀਡੀਆ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ, ਇਹ ਵਰਡ ਵਿਰੋਧ ਦਾ ਨਾ ਤੁਸੀਂ ਇਹ ਗੱਲ ਕਹੋ ਕਿ ਜਿਹੜੀ ਉਹ ਰਿਪਰੈਜ਼ੈਂਟੇਸ਼ਨ ਦੇ ਰਹੇ ਨੇ ਜਾਂ ਆਪਣੀ ਪ੍ਰੈਜੈਂਟੇਸ਼ਨ ਦੇ ਰਹੇ ਨੇ, that is their way of doing it.
ਜੀ।
ਮੇਰੀ ਗੱਲ ਸੁਣੋ, ਦੇਖੋ ਵਿਰੋਧ ਤਾਂ ਅਸੀਂ ਇੱਕ ਦੂਜੇ ਪਾਰਟੀਆਂ ਦਾ ਕਰੀ ਜਾ ਰਹੇ ਹਾਂ।
ਹੂੰ
ਕਾਂਗਰਸ ਸਾਡਾ ਕਰ ਰਹੀ ਹੈ, ਅਸੀਂ ਉਹਨਾਂ ਦਾ ਕਰ ਰਹੇ ਹਾਂ, but we are doing it by contesting election.
ਹੂੰ
ਅਸੀਂ ਬਾਏ ਵੋਟ ਕਰ ਰਹੇ ਹਾਂ।
ਜੀ।
ਇਹ ਕਿਸਾਨ ਇਲੈਕਸ਼ਨ ਨਹੀਂ ਲੜ ਰਹੇ, ਜਾਂ ਤਾਂ ਇਲੈਕਸ਼ਨ ਲੜ ਲੈਣ ਤੇ ਇਹਨਾਂ ਦਾ ਜਿਹੜਾ ਸੜਕਾਂ ਦੇ।
ਜੀ।
ਲੇਕਿਨ ਅਫਸੋਸ ਦੀ ਗੱਲ ਇਹ ਹੈਗੀ ਹੈ ਵੀ ਇਹ ਸਾਰੇ ਜਿਹੜੇ ਨੇ, ਇਹ ਵਿੱਚ ਕੁਛ ਇਹ ਅਨਸੋ ਨੇ ਜਿਹੜੇ ਅਨਸ਼ੋ ਨੇ ਜਿਹੜੇ ਸਪਾਂਸਰਡ ਵੀ ਨੇ।
ਜੀ।
ਦੇਖੋ, ਸਾਡਾ ਕਿਉਂ ਵਿਰੋਧ ਕਰ ਰਹੇ ਨੇ? ਵਿਰੋਧ ਆਮ ਆਦਮੀ ਪਾਰਟੀ ਦਾ ਕਰਨ, ਜਿਨ੍ਹਾਂ ਨੇ ਇਹਨਾਂ ਨਾਲ ਵਾਅਦਾ ਕੀਤਾ ਵੀ ਅਸੀਂ ਹਰ ਕ੍ਰੌਪ ਤੇ ਤੁਹਾਨੂੰ ਐਮਐਸਪੀ ਦੇਵਾਂਗੇ, ਉਹਨਾਂ ਦਾ ਵਿਰੋਧ ਤਾਂ ਕਰ ਨਹੀਂ ਰਹੇ, ਇੱਥੋਂ ਸ਼ੱਕ ਨਹੀਂ ਹੁੰਦਾ ਗਾ।
ਹੂੰ ਹੂੰ
ਦੂਜਾ ਹੈਗਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਕਜੁੱਟ ਹੋ ਗਈਆਂ ਦਿੱਲੀ 'ਚ ਤੇ ਹਰਿਆਣੇ 'ਚ, ਤੇ ਪੰਜਾਬ 'ਚ ਉਹਨਾਂ ਦੀ ਆਪੋਜੀਸ਼ਨ ਹੈ, ਤੇ ਪੰਜਾਬ 'ਚ ਕਹਿੰਦੇ ਵੀ ਉਸੇ ਨੂੰ ਅਸੀਂ ਗੋਲੀ ਮਾਰ ਦਿਆਂਗੇ।
ਹੂੰ ਹੂੰ
ਜਿਹੜਾ ਵਰਕਰ ਉੱਥੇ ਆਉਂਦਾ ਉਹ ਉੱਥੇ ਇਹਨਾਂ ਦੇ ਹੱਕ 'ਚ ਬੋਲਦਾ, ਪੰਜਾਬ 'ਚ ਆ ਕੇ ਇੱਕ ਦੂਜੇ ਦੇ ਅਗੇਂਸਟ ਬੋਲਦੇ ਨੇ।
ਹੂੰ
ਤੁਸੀਂ ਲੋਕਾਂ 'ਚ ਕੀ ਮੁੱਦਾ ਲੈ ਕੇ ਜਾ ਰਹੇ ਹੋ? ਕਿਸ ਕਿਸ ਮੁੱਦੇ ਤੇ ਵੋਟ?
ਦੇਖੋ ਦੇਖ, ਸਾਡਾ ਤਾਂ ਮੁੱਦਾ ਬੜਾ ਕਲੀਅਰ ਹੈ ਜੀ। We want to bring Punjab from seventeenth position to first position. ਅਸੀਂ ਪੰਜਾਬ ਦੀ ਇਕਨੋਮੀ, ਅਸੀਂ ਪੰਜਾਬ ਦੇ ਜਿਹੜੇ ਵਿੱਚ we want to make Punjab a drug free state, ਔਰ ਦੋ ਹਜ਼ਾਰ ਸਤਾਈ ਚ ਗਵਰਨਮੈਂਟ ਭਾਰਤੀ ਜਨਤਾ ਪਾਰਟੀ ਦੀ ਆਉਣੀ, ਨੋਟ ਕਰ ਲਓ, ਹਰ ਹਾਲਤ ਚ ਆਏਗੀ, and you will see the astonishing and super results ਕਿ ਭਾਰਤੀ ਜਨਤਾ ਪਾਰਟੀ ਪਹਿਲੀ ਦਫਾ ਤੇਰਾਂ ਸੀਟਾਂ ਦੇ ਮਾਲਵੇ ਵਿੱਚ ਤਾਂ ਕਦੀ ਇਲੈਕਸ਼ਨ ਲੜੀ ਨਹੀਂ, ਕਰੈਕਟ?
ਜੀ। ਹੂੰ ਹੂੰ
ਅਸੀਂ ਐਤਕੀ ਤੇਰਾਂ ਸੀਟਾਂ ਤੇ ਇਲੈਕਸ਼ਨ ਲੜ ਰਹੇ ਹਾਂ। ਅਸੀਂ ਆਪਣੇ ਪੈਰਾਂ ਤੇ ਖੜੇ ਹੋ ਨਹੀਂ ਰਹੇ, ਖੜੇ ਹੋ ਚੁੱਕੇ ਹਾਂ।
ਹੂੰ
ਲੋਕ ਸਾਨੂੰ ਸਪੋਰਟ ਕਰ ਰਹੇ ਨੇ, ਲੋਕਾਂ ਦੀਆਂ ਉਮੀਦਾਂ ਸਾਡੇ ਤੇ ਹੈਗੀਆਂ, ਅਸੀਂ ਉਹਨਾਂ ਦੀਆਂ ਉਮੀਦਾਂ ਪੂਰੀਆਂ ਕਰਾਂਗੇ, ਕਿਉਂਕਿ fortunately we have such a dynamic personality of our Prime Minister, ਔਰ ਉਹਨਾਂ ਦੀ ਨੀਤੀ ਔਰ ਨੀਅਤ, ਨੀਤੀਆਂ ਔਰ ਨੀਅਤ 'ਚ ਕੋਈ ਫਰਕ ਨਹੀਂ ਹੈ। ਸੋ ਇਸ ਕਰਕੇ ਅਸੀਂ ਪੰਜਾਬ ਦੇ ਵਿੱਚ ਅਨਇੰਪਲੋਇਮੈਂਟ ਹੈ, ਅਸੀਂ ਉਹਦੀ ਗੱਲ ਵੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਬਾਰਡਰ ਬੈਲਟ ਤੇ ਅਸੀਂ ਇਹ ਬਾਰਡਰ ਡਿਸਟ ਲੋਕ ਸਭਾ ਹੈਗੀ ਹੈ, ਅਸੀਂ ਇਹਦੇ ਤੇ ਸਪੈਸ਼ਲ ਪੈਕੇਜ ਉਹਨਾਂ ਕੋਲੋਂ, ਪ੍ਰਧਾਨ ਮੰਤਰੀ ਜੀ ਨਾਲ ਮੇਰੀ ਗੱਲ ਹੋਈ ਸੀਗੀ, and we are going to get a special package for border area from Pathankot to Abohar. So ਇਹ ਚੀਜ਼ਾਂ ਜਿਹੜੀਆਂ ਨੇ, ਇੰਡਸਟਰੀਲਾਈਜੇਸ਼ਨ ਕਰਾਂਗੇ। ਫਿਰ ਮੇਰਾ ਜਿਹੜਾ ਆਪਣਾ ਮਿਸ਼ਨ ਹੈ ਕਿ ਅਸੀਂ ਪੰਜ ਸਾਲ ਦੇ ਵਿੱਚ ਇੱਕ ਲੱਖ ਜੌਬ ਕ੍ਰੀਏਟ ਕਰਾਂਗੇ।
ਜੀ
ਜਿਹੜੀ ਪਾਕਿਸਤਾਨ ਔਰ ਇੰਡੀਆ ਦੇ ਵਿਚਾਲੇ ਜਿਹੜੀ ਤਾਰੋਂ ਪਾਰ ਜ਼ਮੀਨ ਹੈ, ਜਿਹਦੇ ਤੇ ਸਾਡੇ ਕਲਟੀਵੇਟਰਸ ਬੈਠੇ ਨੇ, ਚਾਹੇ ਉਹ ਕਿਸੇ ਕਮਿਊਨਿਟੀ ਦੇ, ਜ਼ਿਆਦਾ ਰਾਏ ਸਿੱਖ ਕਮਿਊਨਿਟੀ ਦੇ ਨੇ, ਅਸੀਂ ਉਹਨਾਂ ਨੂੰ ਉਹਨਾਂ ਦੇ ਮਾਲਕੀ ਹੱਕ ਹਕੂਕ ਉਹਨਾਂ ਨੂੰ ਦਿਲਾਵਾਂਗੇ।
ਜੀ।
ਅਸੀਂ ਜਿਸ ਤਰ੍ਹਾਂ ਕਿ ਮੈਡੀਕਲ ਕਾਲਜ ਇਸ ਏਰੀਏ 'ਚ ਕਿਤੇ ਨਹੀਂ ਹੈਗਾ ਗਾ, we will get a medical college. So ਇਸ ਤਰ੍ਹਾਂ ਦੇ ਡਿਵੈਲਪਮੈਂਟ ਦੇ ਕੰਮ ਅਸੀਂ ਬਹੁਤ ਸਾਰੇ ਕਰਾਂਗੇ। ਗਰੀਬਾਂ ਦੇ ਜਿਹੜੇ ਇਹਨਾਂ ਨੇ ਕਈ ਬੰਦਿਆਂ ਦੇ ਕਾਰਡ ਨਹੀਂ ਬਣਨ ਦਿੱਤੇ, ਕਈਆਂ ਬੰਦਿਆਂ ਦੇ ਮਕਾਨ ਨਹੀਂ ਬਣਨ ਦਿੱਤੇ, ਸੋ ਉਹ ਜਿਹੜੀਆਂ ਚੀਜ਼ਾਂ ਨੇ ਅਸੀਂ, now drinking water, another big issue in this area, Balluana, Abohar, Fazilka, even maybe in Malout. So drinking water ਦੀ ਜਿਹੜੀ ਹੈ, ਅਸੀਂ ਵਰਲਡ ਬੈਂਕ ਦੇ ਨਾਲ ਟੈਕਨੀਕਲ ਟੀਮ ਦੇ ਨਾਲ ਇਹਦਾ ਪ੍ਰੋਜੈਕਟ ਲੈ ਕੇ ਵਰਲਡ ਬੈਂਕ ਤੋਂ ਆਵਾਂ, ਕਿਉਂਕਿ ਮੈਂ ਗੁਰੂ ਹਰਸਹਾਇ 'ਚ ਸਵਾ ਤਿੰਨ ਸੌ ਕਰੋੜ ਰੁਪਏ ਦਾ ਇੱਕ ਡਰਿੰਕਿੰਗ ਵਾਟਰ ਦਾ ਪ੍ਰੋਜੈਕਟ ਕੀਤਾ, which is going to make comfortable ਨੱਬੇ ਪਿੰਡਾਂ 'ਚ ਪਾਣੀ ਪੀਣ ਵਾਲਾ ਜਿਹੜਾ ਹੈਗਾ, ਉਹ ਆਉਣ ਵਾਲੇ ਛੇ ਮਹੀਨਿਆਂ 'ਚ ਉਹ ਪ੍ਰੋਜੈਕਟ ਤਿਆਰ ਹੋ ਜਾਏਗਾ, ਕਿਉਂਕਿ ਉਹ ਸੈਂਕਸ਼ਨ ਅਸੀਂ ਕੀਤਾ ਸੀ, ਫਿਰ ਇਹਨਾਂ ਨੇ ਰੋਕਤਾ, ਆਮ ਆਦਮੀ ਪਾਰਟੀ ਨੇ ਦੁਬਾਰਾ ਫਿਰ ਸ਼ੁਰੂ ਕਰਵਾਇਆ। ਉਸ ਪੈਟਰਨ 'ਤੇ ਹੀ ਅਸੀਂ ਡਰਿੰਕਿੰਗ ਵਾਟਰ ਵੀ ਜਿਹੜਾ ਹੈਗਾ ਲੋਕਾਂ 'ਚ ਸਪਲਾਈ ਕਰਾਂਗੇ।
ਦਿੱਲੀ ਦੇ ਵਿੱਚ ਸਵਾਤੀ ਮਾਲੀਵਾਲ ਵਾਲੇ ਜਿਹੜਾ ਜੋ ਦੋਸ਼ ਲਾਇਆ ਗਿਆ ਹੈਗਾ ਮਾਰਕੁੱਟ ਦਾ ਲੈ ਕੇ, ਉਸ ਨੂੰ ਅਰੈਸਟ ਵੀ ਕਰ ਲਿਆ ਗਿਆ, ਕਿਸ ਤਰ੍ਹਾਂ ਉਸ ਨੂੰ?
ਦੇਖੋ, ਗੱਲ ਇਹ ਹੈਗੀ ਹੈ ਕਿ ਇਹ ਉਹਨਾਂ ਦੇ ਇੰਟਰਨਲ ਮੈਟਰ ਨੇ। ਹੁਣ ਉਹ ਚੀਫ ਮਿਨਿਸਟਰ ਦੇ, ਉਹ ਕਹਿ ਰਹੀ ਹੈ ਕਿ ਮੈਨੂੰ ਚੀਫ ਮਿਨਿਸਟਰ ਦੇ ਬੰਦਿਆਂ ਨੇ ਕੁੱਟਿਆ, ਉਹਦੀ ਇਨਵੈਸਟੀਗੇਸ਼ਨ ਹੋਣ ਦਿਓ, ਦੇਖੋ ਕੀ ਹਾਲਾਤ ਹੁੰਦੇ ਨੇ। ਉਹਦਾ ਪੰਜਾਬ ਪੋਲਿਟਿਕਸ ਦੇ ਨਾਲ ਉਹਦਾ ਕੋਈ।
ਸਰ, ਕਿਵੇਂ ਦੇਖ ਰਹੇ ਹੋ ਮੁਕਾਬਲਾ, ਕਿਵੇਂ ਦੇਖ ਰਹੇ ਹੋ ਵੀ ਜਿਹੜੀ ਜਿਵੇਂ ਘੁਬਾਇਆ ਸਾਹਿਬ ਵੀ ਆਦੇ ਵੱਲੋਂ ਦਾਅਵੇ ਕਰ ਰਹੇ ਮੇਰੇ ਨਾਲ ਬਰਾਦਰੀ ਹੈ, ਜਾਂ ਜਿਵੇਂ ਬੋਬੀ ਮਾਨ ਦਾਅਵੇ ਕਰ ਰਹੇ ਹੈ, ਤੁਸੀਂ ਕਿਵੇਂ ਦੇਖ ਰਹੇ ਹੋ ਇਸ ਤਰ੍ਹਾਂ ਫਿਰੋਜ਼ਪੁਰ ਹਲਕੇ ਦੇ?
ਤੁਸੀਂ ਮੈਨੂੰ ਗੱਲ ਦੱਸੋ, ਇਹਨਾਂ ਦੇ ਫੋਕੇ ਦਾਅਵਿਆਂ 'ਤੇ ਕੁਝ ਹੁੰਦਾ ਹੈ? ਇਹ ਬਰਾਦਰੀ, ਸ਼ੇਰ ਸਿੰਘ ਦੀ ਬਰਾਦਰੀ ਦੋ ਹਜ਼ਾਰ ਉੱਨੀ 'ਚ ਨਹੀਂ ਸੀ ਜਦੋਂ ਪੌਣੇ ਦੋ ਲੱਖ ਵੋਟ 'ਤੇ ਆ ਰਿਹਾ, ਉਦੋਂ ਇਹਦੀ ਬਰਾਦਰੀ ਕਿੱਥੇ ਗਈ ਸੀ?
ਹੂੰ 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 ਹੂੰ
ਉਹ ਤਾਂ ਕਹਿੰਦੇ ਸੀ ਉਸ ਰਾਣਾ ਸੋਢੀ ਤੇ ਉਹਨੇ ਆਪਣਾ ਜਾਖੜ ਸਾਹਿਬ ਨੇ ਹਰਾਤਾ ਜੀ।
ਹਰਾਤਾ, ਠੀਕ ਹੈ ਕਿ ਨਹੀਂ? ਤੇ ਫਿਰ ਹੁਣ ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਹੁਣ ਵੀ ਹਰਾ ਸਕਦੇ ਹਾਂ।
ਹੁਣ ਤਾਂ ਤੁਸੀਂ ਓਪੋਜੀਸ਼ਨ ਚ ਆ ਗਏ ਨਾ।
ਨਹੀਂ ਤੇ ਫਿਰ ਅਸੀਂ ਅਸੀਂ ਹੁਣ ਵੀ ਜੇ ਅਸੀਂ ਅਸੀਂ ਜੇ ਉਹ ਕਹਿੰਦਾ ਵੀ ਅਸੀਂ ਪਾਰਟੀ 'ਚ ਰਹਿ ਕੇ ਉਹਨੂੰ ਹਰਾਤਾ, ਹੁਣ ਤਾਂ ਅਸੀਂ ਆਪੋਜੀਸ਼ਨ 'ਚ ਰਹਿ ਕੇ ਉਹਨੂੰ ਹਰਾਵਾਂਗੇ।
ਹਾਂ। ਆਪਦੇ ਆਪਦੇ ਹਲਕਿਆਂ 'ਚ।
ਹੂੰ
ਉਹ ਆਪ ਆਪ ਆਪਦੀ ਹਾਰ ਆਪ ਹੀ ਮੰਨ ਗਿਆ।
ਇਹ ਇੱਕ ਸੋਢੀ ਸਾਹਿਬ, ਤੁਸੀਂ ਕਹਿੰਦੇ ਹੋ ਵੀ ਅਸੀਂ ਬਾਰਡਰ ਸਟੇਟ 'ਚ ਲੈ ਕੇ ਆਵਾਂਗੇ ਅਹ ਕੋਈ ਸੈਂਟਰ ਸਰਕਾਰ ਦੀਆਂ ਕੁਛ, ਤੇ ਦਸ ਸਾਲ ਹੋ ਗਏ ਸਰਕਾਰ ਬਣੀ ਨੂੰ ਜੀ, ਹੁਣ ਤੱਕ ਆ ਜਾਣੀਆਂ ਚਾਹੀਦੀਆਂ ਸੀ।
ਹਾਂਜੀ,
ਦੋ ਸਾਲ ਤੁਹਾਨੂੰ ਵੀ ਹੋ ਗਏ ਨੇ।
ਇਸ ਨਹੀਂ ਨਹੀਂ ਦੋ ਦੇਖੋ ਗੱਲ ਕੀ ਹੁੰਦੀ ਹੈ, representation makes a lot of difference.
ਹਾਂਜੀ, ਪਰ ਦੋ ਸਾਲ ਹੋ ਗਏ
ਜਿਹੜੇ ਇੱਕ ਮਿੰਟ, ਦੋ ਸਾਲ ਮੈਂ ਪਾਰਲੀਮੈਂਟ 'ਚ ਤਾਂ ਨਹੀਂ ਨਾ ਰਿਹਾ ਜੀ।
ਉਹ ਤਾਂ ਪਾਰਟੀ ਦੇ ਹੈਗੇ।
ਇਹ ਚੀਜ਼ਾਂ ਪਾਰਲੀਮੈਂਟ ਦੇ ਵਿੱਚ ਇਹਨਾਂ ਦੀ ਡਿਬੇਟ ਹੁੰਦੀ ਹੈ, ਪਾਰਲੀਮੈਂਟ 'ਚ ਲਾਅ ਕ੍ਰੀਏਟ ਕਰ। ਜਿਹੜਾ ਸਪੈਸ਼ਲ ਪੈਕੇਜਸ ਹੈ, ਇਹ ਸੈਂਟਰਲ ਗਵਰਨਮੈਂਟ ਉੱਥੇ ਦਿੰਦੀ ਹੈ ਜਿੱਥੇ ਦੀ ਲੋਕ ਆਪਣਾ ਕੇਸ ਜਸਟੀਫਾਈ ਕਰਨ। ਹੁਣ ਕੋਈ ਉੱਥੇ ਬਾਰਡਰ ਏਰੀਆ ਦਾ ਤਾਂ ਕੋਈ ਬੰਦਾ ਹੀ ਹੈ ਨਹੀਂ ਸੀਗਾ। ਪੰਜਾਬ ਦਾ ਐਮਪੀ ਜਿਹੜਾ, ਨਾ ਲੁਧਿਆਣੇ ਦਾ ਐਮਪੀ ਸਾਡੇ ਕੋਲ ਸੀਗਾ, ਨਾ ਕੋਈ ਹੋਰ ਐਮਪੀ ਸੀਗਾ ਸਾਡੇ ਕੋਲ। ਐਮਪੀ ਹੈ ਤੇ ਮਾਲਵੇ ਦਾ ਕੋਈ ਐਮਪੀ ਹੈ ਨਹੀਂਗਾ। ਹੁਣ ਅਸੀਂ ਕੀ ਲੜ ਰਹੇ ਹਾਂ? ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਪ੍ਰੋਜੈਕਟ ਆਉਂਦੇ ਨੇ ਤੇ ਕਿਵੇਂ ਕੰਮ ਹੁੰਦੇ ਨੇ। There there is some ways and means of doing it.
ਇੱਕ ਤੁਸੀਂ ਦਾਅਵਾ ਕੀਤਾ ਜੀ ਵੀ ਦੋ ਹਜ਼ਾਰ ਸਤਾਈ 'ਚ ਅਸੀਂ ਸਰਕਾਰ ਬਣਾਵਾਂਗੇ ਆਪਦੇ ਜ਼ੋਰ 'ਤੇ, ਤੇ ਹੁਣ ਇਸ ਵਾਰੀ ਤੁਸੀਂ ਸੀਟਾਂ ਜਿੱਤਣ ਵਾਸਤੇ ਲੜ ਰਹੇ ਹੋ ਕਿ ਵੋਟ ਬੈਂਕ ਵਧਾਉਣ ਵਾਸਤੇ?
ਬਿਲਕੁਲ ਨਹੀਂ, ਦੇਖੋ, ਵੋਟ ਬੈਂਕ ਤਾਂ ਸਾਡਾ ਵੱਧ ਚੁੱਕਾ ਹੈ। ਜੇ ਵੋਟ ਬੈਂਕ ਨਾਲ ਤੁਸੀਂ ਮੇਰੇ ਨਾਲ ਚੱਲਣਾ, ਜਿੰਨਾ ਹੁੰਗਾਰਾ ਮਿਲਿਆ ਹੈਗਾ, ਤੁਸੀਂ ਦੇਖ ਕੇ ਹੈਰਾਨ ਹੋਵੋਗੇ ਜੀ ਵੀ ਇਹ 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 ਲੋਕ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਰਹੇ ਨੇ। ਇਹ ਐਕਚੁਅਲੀ ਲੋਕਾਂ ਦਾ ਪ੍ਰੋਪੋਗੈਂਡਾ ਵੀ ਭਾਰਤੀ ਜਨਤਾ ਪਾਰਟੀ ਪਤਾ ਨਹੀਂ ਕੋਈ ਐਸੀ ਅਛੂਤ ਬਿਮਾਰੀ ਹੈ ਵੀ ਇਹਨੂੰ ਟੱਚ ਕਰਾਂਗੇ ਤਾਂ ਪਤਾ ਨਹੀਂ ਭਸਮ ਹੋ ਜਾਵਾਂਗੇ। Bharatiya Janata Party is a party ਜਿਹੜੀ ਪਰਫੋਰਮ ਕਰਦੀ ਹੈ, ਇੰਪਲੀਮੈਂਟੇਸ਼ਨ ਕਰਦੀ ਹੈ, ਪਾਲਿਸੀਜ਼ ਬਣਾਉਂਦੀ ਹੈ। ਜਿਹੜੀਆਂ ਪਾਲਿਸੀਜ਼ ਬਣੀਆਂ ਨੇ, ਅੱਜ ਮੈਂ ਬਾਰਡਰ 'ਤੇ ਗਿਆ ਸੀ ਜਲਾਲਾਬਾਦ, ਤੇ ਉੱਥੇ ਰਾਏ ਸਿੰਘ ਬਰਾਦਰੀ ਦੀ ਇੱਕ ਲੇਡੀ ਤੇ ਹੋਰ ਦੋ ਚਾਰ ਇਕੱਠੇ ਹੋ ਕੇ ਮੇਰੇ ਕੋਲ ਆ ਗਏ। ਮੈਨੂੰ ਕਹਿੰਦੇ ਜੀ ਐਤਕੀ ਦਾ ਵੋਟ ਅਸੀਂ, ਤੁਸੀਂ ਕਹਿ ਰਹੇ ਹੋ ਵੀ ਅਸੀਂ ਪਹਿਲਾਂ ਹੀ ਮਨ ਬਣਾਇਆ ਵੀ ਮੋਦੀ ਜੀ ਨੂੰ ਵੋਟ ਪਾਉਣੀ। ਮੈਂ ਕਿਹਾ ਵੀ ਬੜੀ ਚੰਗੀ ਗੱਲ ਹੈ। ਮੈਂ ਕਿਹਾ ਤੁਹਾਨੂੰ ਉਹਨਾਂ ਦੀਆਂ ਸਕੀਮਾਂ ਚੰਗੀਆਂ ਲੱਗੀਆਂ? ਕਹਿੰਦੇ ਇਹ ਸਕੀਮਾਂ ਨੂੰ ਤਾਂ ਛੱਡੋ, ਅਸੀਂ ਤਾਂ ਆਰਾਮ ਨਾਲ ਸੌਂਦੇ ਹਾਂ। ਅਸੀਂ ਉਹ ਬਾਰਡਰ ਦੇ ਉੱਤੇ ਨੇ ਜਿੱਥੇ ਕੰਡਿਆਂ ਦੀ ਤਾਰ ਲੱਗੀ, ਕੰਡਿਆਂ ਵਾਲੀ ਤਾਰ ਲੱਗੀ ਹੈ। ਕਹਿੰਦੇ ਜੀ ਅਸੀਂ ਤਾਂ ਆਰਾਮ ਨਾਲ ਸੌਂਦੇ ਹਾਂ, ਪਹਿਲਾਂ ਤਾਂ ਅਸੀਂ ਕੱਚੇ ਮਕਾਨ ਸੀਗੇ, ਸਾਨੂੰ ਡਰ ਸੀਗਾ ਵੀ ਬੰਬ ਬੰਬ ਫਟਦੇ ਨੇ, ਪਤਾ ਨਹੀਂ ਕਿਹੜੇ ਵੇਲੇ ਭੱਜਣਾ ਪੈ ਜੇ, ਕਾਹਨੂੰ ਇੱਥੇ ਪੈਸਾ ਲਾਉਣਾ। ਕਹਿੰਦਾ ਜੀ ਹੁਣ ਅਸੀਂ ਏਅਰ ਕੰਡੀਸ਼ਨ ਲਾ ਕੇ ਆਰਾਮ ਨਾਲ ਸੌਂਦੇ ਹਾਂ, ਸਾਨੂੰ ਪਤਾ ਵੀ ਮੋਦੀ ਨੇ ਇੱਧਰਲੇ ਪਾਸੇ ਹਮਲਾ ਹੀ ਨਹੀਂ ਹੋਣ ਦੇਣਾ ਗਾ। ਇੱਕ it's a confidence, ਲੋਕਾਂ ਨੂੰ ਕੌਨਫੀਡੈਂਸ ਹੈ, ਟਰਸਟ ਹੈ ਔਰ ਹੈ ਵੀ ਫੈਕਟ ਹੈ ਕਿ ਤੁਸੀਂ ਦੱਸੋ ਦਸ ਸਾਲ ਦੇ ਵਿੱਚ, ਔਰ ਉਦੋਂ ਪਹਿਲਾਂ ਤੁਸੀਂ ਦੇਖ ਲਓ, ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ, ਬਟ ਦਸ ਸਾਲ ਤੇ ਬਾਰਡਰ 'ਤੇ ਤਾਂ ਅਸੀਂ ਕੁਸਕਣ ਨਹੀਂ ਦਿੱਤੇ ਗਏ। ਠੀਕ ਹੈ, ਉੱਕੇ ਦੁੱਕੇ ਰੌਲੇ ਤਾਂ ਹੁੰਦੇ ਹੀ ਨੇ ਜਦੋਂ ਗੁਆਂਢ ਦੇ ਵਿੱਚ ਹੁੰਦਾ ਬੰਦਾ, ਲੇਕਿਨ they today dare not attack India. ਉਹਨਾਂ ਨੂੰ ਪਤਾ ਵੀ ਤਮਾਸ਼ਾ ਹੋ ਜਾਏਗਾ। ਸੋ।
ਠੀਕ ਹੈ, thank you.